ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਜਿੰਨੇ ਵੀ ਗੁਰੂਆਂ ਨੇ, ਪੀਰਾਂ ਨੇ, ਫਕੀਰਾਂ ਨੇ ਬਾਣੀ ਦੀ ਰਚਨਾ ਕੀਤੀ ਆ, ਸਾਰੀ ਪ੍ਰਕਿਰਤੀ ਦੇ ਵਿੱਚੋਂ ਲੈ ਕੇ ਰਚਨਾ ਕੀਤੀ ਆ। ਮੇਰੇ ਸਤਿਗੁਰ ਇੱਕ ਮਨਮੁਖ ਬੰਦੇ ਨੂੰ ਇੱਕ ਫੁੱਲ ਦੀ ਉਦਾਹਰਨ ਦੇ ਕੇ ਸਮਝਾਉਂਦੇ ਨੇ, ਜਿਹੜੇ ਕਹਿੰਦੇ ਨੇ ਕਿ ਰੱਬ ਹੈ ਨਹੀਂ। ਮੇਰੇ ਸਤਿਗੁਰ ਕਹਿੰਦੇ, ਪੁਹਪ ਮਧ ਜਿਉ ਬਾਸ ਵਸਤ ਹੈ, ਮੁੱਕਰ ਮੇ ਜੈਸੇ ਛਾਈ। ਪੁਹਪ ਕਹਿੰਦੇ ਨੇ ਫੁੱਲ ਨੂੰ, ਫੁੱਲ ਦੇ ਵਿੱਚ ਵਾਸਨਾ ਸਮਾਈ ਹੋਈ ਆ। ਜਦੋਂ ਆਪਾਂ ਵਾਸਨਾ ਲੈਂਦੇ ਨਾ, ਇਹ ਭਾਵੇਂ ਦਿਸਦੀ ਨਹੀਂ ਵਾਸਨਾ, ਪਰ ਇਹਦੇ ਵਿੱਚ ਸਮਾਈ ਹੋਈ ਆ। ਮੇਰੇ ਸਤਿਗੁਰ ਕਹਿੰਦੇ, ਪੁਹਪ ਮਧ ਜਿਉ ਬਾਸ ਵਸਤ ਹੈ, ਜਿਵੇਂ ਫੁੱਲ ਦੇ ਵਿੱਚ ਵਾਸਨਾ ਵਸੀ ਹੋਈ ਆ, ਮੁੱਕਰ ਮੇ ਜੈਸੇ ਛਾਈ, ਜਿਵੇਂ ਦਰਪਣ ਦੇ ਵਿੱਚ, ਸ਼ੀਸ਼ੇ ਦੇ ਵਿੱਚ ਆਪਣੀ ਪਰਛਾਈ ਦਿਖਦੀ ਆ, ਤੈਸੇ ਹੀ ਹਰ ਵਸੇ ਨਿਰੰਤਰ ਘਟ ਹੀ ਖੋਜੋ ਭਾਈ। ਇਸੇ ਤਰ੍ਹਾਂ ਉਹ ਅਕਾਲ ਪੁਰਖ ਵਾਹਿਗੁਰੂ ਸਭਨਾਂ ਦੇ ਹਿਰਦੇ ਅੰਦਰ ਹੈ, ਪ੍ਰਕਿਰਤੀ ਦੇ ਵਿੱਚ ਹੈ, ਬ੍ਰਹਿਮੰਡ ਦੇ ਵਿੱਚ ਹੈ। ਉਹਨੂੰ ਜੇ ਖੋਜਣਾ, ਜੇ ਪਾਉਣਾ, ਤਾਂ ਆਪਣੇ ਹਿਰਦੇ ਦੇ ਵਿੱਚੋਂ ਹੀ ਮਨੁੱਖ ਉਹਨੂੰ ਪ੍ਰਾਪਤ ਕਰ ਲੈਂਦਾ। ਜਿਹੜੇ ਕਹਿੰਦੇ ਵੀ ਪਰਮਾਤਮਾ ਹੈ ਨਹੀਂ ਹੈ, ਉਹ ਫੁੱਲ ਦੀ ਉਦਾਹਰਨ ਦੇ ਕੇ ਮੇਰੇ ਸਤਿਗੁਰ ਕਹਿੰਦੇ ਨੇ, ਇਹ ਫੁੱਲ ਦੇ ਵਿੱਚ ਸੁਗੰਧੀ ਲੈ ਕੇ ਵੇਖ ਭਾਈ, ਜਿਵੇਂ ਫੁੱਲ ਦੇ ਵਿੱਚ ਸੁਗੰਧੀ ਆਉਂਦੀ ਹੈ ਨਾ ਤੇ ਦਿਸਦੀ ਨਹੀਂ ਆਪਾਂ ਨੂੰ, ਅਨੁਭਵ ਹੁੰਦੀ ਆ, ਇਸੇ ਤਰ੍ਹਾਂ ਪਰਮਾਤਮਾ ਉਹਨਾਂ ਨੂੰ ਦਿਖਦਾ ਜਿਹੜੇ ਪਰਮਾਤਮਾ ਦੇ ਨਾਲ ਪਿਆਰ ਕਰਦੇ ਨੇ, ਪ੍ਰੇਮ ਕਰਦੇ ਨੇ, ਜਿਹੜੇ ਆਪਣੇ ਅੰਦਰੋਂ ਖੋਜਦੇ ਨੇ। ਜੋ ਬਰਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਉਹ ਪਰਮਾਤਮਾ ਨੂੰ ਪਾ ਲੈਂਦੇ ਨੇ ਜਿਹੜੇ ਖੋਜਦੇ ਨੇ। ਜੋ ਵੀ ਬ੍ਰਹਮੰਡ ਦੇ ਵਿੱਚ ਆ, ਉਹ ਸਾਡੇ ਸਰੀਰ ਦੇ ਵਿੱਚ ਆ। ਸਰੀਰ ਦੀ ਰਚਨਾ ਵੀ ਬ੍ਰਹਮੰਡ ਦੀ ਤਰ੍ਹਾਂ ਕੀਤੀ ਗਈ ਹੈ। ਇਸ ਕਰਕੇ ਫੁੱਲ ਦੀ ਉਦਾਹਰਨ ਦਿੱਤੀ ਹੈ ਸਤਿਗੁਰਾਂ ਨੇ ਵੀ ਇਹਦੇ ਵਿੱਚ ਵਾਸਨਾ ਸਮਾਈ ਹੋਈ ਆ ਤੇ ਜਰੇ ਜਰੇ ਦੇ ਵਿੱਚ ਪਰਮਾਤਮਾ ਸਮਾਇਆ ਹੋਇਆ ਜੀ। ਸੋ ਵਾਹਿਗੁਰੂ ਦੇ ਨਾਲ ਪਿਆਰ ਕਰੋ, ਰੱਬ ਦੇ ਨਾਲ ਪਿਆਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।